ਸਤਿ ਸ਼੍ਰੀ ਅਕਾਲ ਜੀ, ਇੱਕ ਮੇਰੀ ਵੀ ਸੁਣੋ ਪ੍ਰੋਗਰਾਮ ਵੇਖ ਰਹੇ ਹੋ ਤੁਸੀਂ। ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਮੁੱਦੇ ਵਿਚਾਰਾਂਗੇ। ਦੁਪਹਿਰ ਤੋਂ ਬਾਅਦ ਦੀਆਂ ਗਤੀਵਿਧੀਆਂ ਦੇ ਉੱਪਰ ਚਰਚਾ ਜਿਹੜੀ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਕਰਦੇ ਹਾਂ। ਮੇਰੇ ਨਾਲ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਪ੍ਰਭਜੋਤ ਕੌਰ ਜੀ।
ਜੀ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਪ੍ਰਧਾਨ ਮੰਤਰੀ ਮੋਦੀ ਹੁਣਾਂ ਦੀ, ਕਿਉਂਕਿ 15 ਅਗਸਤ ਨੇੜੇ ਹੈ, ਤਾਂ ਅਜਿਹੇ ਦੇ ਵਿੱਚ ਜਿੱਥੇ ਤਿਆਰੀਆਂ ਚੱਲ ਰਹੀਆਂ ਨੇ, ਉੱਥੇ ਹੀ ਇਸ ਵਾਰ ਪ੍ਰਧਾਨ ਮੰਤਰੀ ਹੁਣਾਂ ਨੇ ਲੋਕਾਂ ਤੋਂ ਸੁਝਾਅ ਮੰਗੇ ਨੇ ਕਿ ਤੁਹਾਨੂੰ ਲੱਗਦਾ ਹੈ ਕਿ ਜਿਹੜਾ 15 ਅਗਸਤ ਦਾ ਭਾਸ਼ਣ ਹੈ, ਉਸ ਦੇ ਵਿੱਚ ਕੀ ਕੁਝ ਹੋਣਾ ਚਾਹੀਦਾ ਹੈ, ਕੀ ਗੱਲਬਾਤ ਹੋਣੀ ਚਾਹੀਦੀ ਹੈ। ਮੈਨੂੰ ਲੱਗਦਾ ਇਹ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਪਹਿਲੀ ਵਾਰੀ ਅਜਿਹਾ ਹੋਇਆ ਵੀ ਕਿਸੇ ਚੀਜ਼ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਸੁਝਾਅ ਮੰਗੇ ਹੋਣ, ਕਿਉਂਕਿ ਵੈਸੇ ਛੇਤੀ ਤਾਂ ਉਹ ਸੁਣਦੇ ਨਹੀਂ ਕਿਸੇ ਦੀ। ਢਿੱਲੋਂ ਸਾਹਿਬ।
ਪ੍ਰਭ ਜੇ ਪੁਰਾਣਾ ਇੱਕ ਗੀਤ ਸੀਗਾ ਕੁਲਦੀਪ ਮਾਣਕ ਸਾਹਿਬ ਦਾ ਕਿ ਹੱਟ ਪਿੱਛੇ ਫੇਰ ਮਿਲਾਂਗੇ, ਜੱਟ ਦੀ ਮਰਸਰੀ ਜਾਵੇ। ਉਦੋਂ ਪਹਿਲਾਂ ਭੂਮਿਕਾ ਬੰਨ੍ਹਦੇ ਹੁੰਦੇ ਆ ਵੀ ਜਦੋਂ ਤਾਂ ਹੁੰਦਾ ਨਾ ਜਮਾ ਨਵਾਂ ਲਿਆਂਦਾ, ਉਹ ਤਾਂ ਆਹ ਚੱਲਦਾ ਹੱਟ ਪਿੱਛੇ ਫੇਰ ਮਿਲਾਂਗੇ। ਫਿਰ ਜਦੋਂ ਵਿਚਾਲੇ ਜੇ ਆ ਜਾਂਦਾ ਤਾਂ ਲਿਖਿਆ ਹੁੰਦਾ ਹੈਗਾ ਚੱਲ ਰਾਣੀ ਤੇਰਾ ਰੱਬ ਰਾਖਾ। ਤੇ ਜਦੋਂ ਉਹ ਭੱਲੇ ਦੀ ਆਖਤਾ ਕਿ PRTC ਦਾ ਮਤਲਬ ਆ ਪਿੱਟਦੀ ਰੋਂਦੀ ਤੁਰਦੀ ਚੱਲ, ਜਮਾ ਆਖਰੀ ਉਸ ਤੇ ਆ ਜਾਂਦਾ ਤਾਂ ਉੱਤੇ ਵਿਚਾਲੇ ਜੇ ਲਿਖ ਦਿੰਦੇ ਆ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ ਤੇ ਸਭ ਤੋਂ ਆਖਿਰ 'ਚ ਕਹਿ ਦਿੰਦੇ ਆ ਕਿ ਚੱਲ ਰਾਣੀ।
ਜੀ।
ਇਸ ਕਿਸਮ ਦੇ ਉਸ ਦੇ ਵਿੱਚ ਅੱਜ ਤੱਕਰ ਪ੍ਰਧਾਨ ਮੰਤਰੀ ਨੇ ਮਨ ਕੀ ਬਾਤ ਬਹੁਤ ਸੁਣਾਈ ਹੈ
ਜੀ,
ਪਰ ਲੋਕਾਂ ਦੀ ਬਾਤ ਨਹੀਂ ਸੁਣੀ। ਪੰਜਾਬੀ ਦੀ ਕਹਾਵਤ ਹੈ ਕਿ ਉਲਟਾ ਬਾਂਸ ਬਰੇਲੀ ਨੂੰ ਜਾਂ ਉਲਟੀ ਗੰਗਾ ਪਹੋਏ ਨੂੰ, ਜਿਹਨੂੰ ਪਹੇਵਾ ਕਹਿੰਦੇ ਆ। ਇਹ ਇਸ ਵਾਰ ਪ੍ਰਧਾਨ ਮੰਤਰੀ ਸਾਹਿਬ ਦਾ ਯਕਦਮ ਨਜ਼ਰੀਆ ਕਿਵੇਂ ਬਦਲ ਗਿਆ?
ਹੂੰ।
ਹੁਣ ਤੱਕ ਤਾਂ ਸਾਰਾ ਕੁਝ ਹੀ ਮੈਂ ਹੀ ਮੈਂ, ਮੈਂ ਹੀ ਮੈਂ। ਗੁਰਦਾਸ ਮਾਨ ਸਾਹਿਬ ਕਹਿੰਦੇ ਆ ਨਾ, ਮੈਂ ਬੱਕਰੇ ਦੀ ਮਾਰ ਕੇ। ਉਹ ਕਹਿੰਦਾ ਜਦੋਂ ਤੱਕ ਮੈਂ ਮੈਂ ਆ ਨਾ, ਪੱਲੇ ਕੁਝ ਨਹੀਂ। ਜਦੋਂ ਫਿਰ ਤੂੰ ਆਉਂਦਾ ਆਖਰੀ ਉਮਰ 'ਚ ਉਹਦਾ ਹੈ। ਤਾਂ ਪ੍ਰਧਾਨ ਮੰਤਰੀ ਸਾਹਿਬ ਕਈ ਮਾਮਲਿਆਂ 'ਚ ਫਸੇ ਵੀ ਆ ਇਸ ਵੇਲੇ। ਇੱਕ ਤਾਂ ਉਹਨਾਂ ਦੇ ਮਾਈ ਬੈਸਟ ਫਰੈਂਡ ਉਹ ਟਰੰਪ ਸਾਹਿਬ ਐਨ ਮੌਕੇ ਤੇ ਆ ਕੇ ਥੋੜਾ ਜਿਹਾ ਟੇਢਾ ਜਿਹਾ ਹੋਏ ਚੱਲਦੇ ਆ।
ਹੂੰ
ਜਿਵੇਂ ਉਹ ਬਿਦਰਖੀਏ ਨੇ ਕਿਹਾ ਨਾ, ਸਾਨੂੰ ਟੇਢੀ ਟੇਢੀ ਤੱਕਦੀ ਤੂੰ, ਇਹ ਗਲੀ ਸਰਕਾਰੀ ਏ, ਸਾਨੂੰ ਰੋਕ ਨਹੀਂ ਸਕਦੀ ਤੂੰ।
ਤੂੰ ਜੀ, ਹੂੰ।
ਸੋ ਇੱਕ ਤਾਂ ਉਹ ਹੈ।
ਇੱਕ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਵਿਰੋਧੀ ਧਿਰਾਂ ਐਨ ਗਾਹ ਪਾਈ ਫਿਰਦੀਆਂ ਨੇ।
ਬਿਲਕੁਲ, ਇਸ ਵਾਰ ਬਹੁਤ ਜ਼ਿਆਦਾ।
ਇਹਨਾਂ ਦੇ ਕੋਈ ਕੋਈ ਜਵਾਬ ਨਹੀਂ। ਇੱਕੋ ਹੀ ਸਵਾਲ ਦਾ ਜਵਾਬ ਜਿਹੜਾ ਮੋਦੀ ਸਾਹਿਬ ਨੂੰ ਬਾਰ-ਬਾਰ ਸਤਾਉਂਦਾ ਹੈ, ਜਦੋਂ ਵਿਰੋਧੀ ਪੁੱਛਦੇ ਆ ਵੀ ਭਾਈ ਸਾਹਿਬ ਜੀ 26 ਵਾਰ, ਪਤਾ ਨਹੀਂ 27 ਵਾਰ ਕਹਿਤਾ ਉਹਨੇ, ਮੈਂ ਸਮਝੌਤਾ ਕਰਾਇਆ, ਤੂੰ ਟਰੰਪ ਦਾ ਨਾਂ ਲੈ ਕੇ ਕਹਿ ਵੀ ਟਰੰਪ ਝੂਠ ਬੋਲਦਾ। ਇੱਥੇ ਹੁਣ ਸੱਪ ਦੇ ਮੂੰਹ 'ਚ ਕੋੜ ਕਰ ਲਈ ਹੈ। ਅੱਗੇ ਉਹ ਟਰੰਪ ਹੈ, ਪਤਾ ਨਹੀਂ ਕਿਹਨੂੰ ਕਿਹਨੂੰ ਸਬਕ ਸਿਖਾਈ ਜਾਂਦਾ ਹੈ। ਉਹਨੂੰ ਵੀ ਹਉਮੈ ਬਹੁਤ ਚੜੀ ਵੀ ਹੈ ਵੀ ਸਭ ਤੋਂ ਵੱਡਾ ਮੈਂ ਹੀ ਹਾਂ, ਇਹ ਮੈਂ ਕੁਛ ਨਹੀਂ ਹੁੰਦੀ। ਜਦੋਂ ਬੰਦਾ ਮੈਂ ਚ ਆ ਗਿਆ ਤਾਂ ਸਮਝ ਲਓ ਉਹਦਾ ਖਾਤਮਾ ਜ਼ਰੂਰੀ ਹੈ।
ਸ਼ੁਰੂ ਹੋ ਗਿਆ।
ਦੂਜਾ ਇਹ ਆ ਗਿਆ, ਔਰ ਸਾਨੂੰ ਸਾਰਿਆਂ ਨੂੰ ਪਤਾ ਕਿ ਪ੍ਰਧਾਨ ਮੰਤਰੀ ਸਾਹਿਬ ਚੱਲਦੇ ਸਿਸਟਮ ਨੂੰ ਬਦਲਣ ਵਾਸਤੇ ਬੜੇ ਤੇਜ਼ ਨੇ।
ਬਿਲਕੁਲ।
ਪਤਾ ਹੀ ਨਹੀਂ ਲੱਗਦਾ ਰੀਲੇ ਰੇਸ ਵਾਂਗੂ ਕਦੋਂ ਬੈਟਨ ਦੂਜੇ ਨੂੰ ਫੜਾ ਦਿੰਦੇ ਨੇ। ਬੰਦਾ ਦੂਜਾ ਭੱਜੀ ਜਾਂਦਾ, ਬੈਟਨ ਆਪਦੇ ਹੱਥ 'ਚ ਹੀ ਹੁੰਦੀ ਹੈ। ਸੋ ਐਤਕੀਂ ਉਹਨਾਂ ਨੇ ਪਹਿਲੀ ਵਾਰ ਇਹ ਕਹਿਣਾ ਕਿ ਲੋਕਾਂ ਦੇ ਸੁਝਾਅ ਮੰਗੋ ਤਾਂ ਕਿ ਘੱਟੋ ਘੱਟ ਜਿਹੜਾ ਆਪਾਂ ਉਹਦੇ ਹਿਸਾਬ ਨਾਲ ਪ੍ਰਧਾਨ ਮੰਤਰੀ ਸਾਹਿਬ ਆਪਣਾ ਭਾਸ਼ਣ ਬਣਾਉਣ। ਹੋਰ ਕੁਝ ਹੋਵੇ ਨਾ ਹੋਵੇ, ਪਹਿਲਾਂ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨਿਆਂ ਕੁ ਦੇ ਭਾਸ਼ਣ ਮੰਨ ਕੇ ਭਾਸ਼ਣ ਦਿੱਤੇ ਨੇ।
ਬਿਲਕੁਲ।
ਇਸ ਵਾਰ ਕਿਸੇ ਦਾ ਸੁਝਾਅ ਆਵੇ ਨਾ ਆਵੇ, ਉਹ ਜਿਵੇਂ ਬੱਸ 'ਚ ਸੁਰਮਾ ਵੇਚਦੇ ਹੁੰਦੇ ਆ ਨਾ, ਉਹ ਵੇਚਦਾ ਵੇਚਦਾ ਕਹਿੰਦਾ ਤੁਸੀਂ ਬੜੀਆਂ ਕੰਮ ਦੀਆਂ ਗੱਲਾਂ ਕਰ ਰਹੇ ਹੋ, ਆਹ ਕਰ ਰਹੇ ਹੋ, ਉਹ ਕਰ ਰਹੇ ਹੋ, ਤੇ ਮੈਂ ਤਾਂ ਸਿਰਫ 2 ਮਿੰਟ ਲੈਣੇ ਆਹ ਸੁਰਮਾ ਅੱਖ 'ਚ ਪਾਉਂਗੇ ਤੁਸੀਂ, ਝੋਲ ਦੇਖਿਓ ਕਿਵੇਂ ਸੂਤ ਆ ਜਾਂਦੀ ਹੈ। ਕੋਈ ਕੁਛ ਨਹੀਂ ਮੰਗਦਾ ਹੁੰਦਾ। ਹਾਂ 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 ਬਾਪੂ ਜੀ, ਤੁਸੀਂ ਲੈ ਕੇ ਗਏ ਸੀ ਪਿਛਲੇ ਹਫਤੇ ਮੇਰੇ ਤੋਂ, ਮੈਨੂੰ ਲੱਗਦਾ ਯਾਦ ਆ ਮੇਰੇ ਆ ਗਿਆ, ਤੇ ਤੁਹਾਡੇ ਕੋਲ ਉਹੀ ਆ ਕੇ ਹਾਂ ਭੈਣ ਜੀ ਆਇਆ, ਫਲਾਨਾ ਜੀ ਆਇਆ, ਤੇ ਕਰਨਾ ਕਰਾਉਣਾ ਕਿਹਨੇ ਹੁੰਦਾ, ਆਪਣਾ ਇੱਕੋ ਕਲਾ ਹੈ ਵੇਚਣ ਦੀ। ਸੋ ਮੈਨੂੰ ਲੱਗਦਾ ਐਤਕੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਜਦੋਂ ਹੁਣ ਇਹ ਯਾਦ ਆਉਣ ਲੱਗ ਗਿਆ ਕਿ ਯਾਰ ਲੋਕਾਂ ਦੀ ਵੀ ਪੁੱਛਣੀ ਚਾਹੀਦੀ ਹੈ। ਹੁਣ ਤੱਕ ਤਾਂ ਮਨ ਕੀ ਬਾਤ ਸੁਣਾਈ ਹੈ, ਪਹਿਲੀ ਵਾਰ ਹੈ ਕਿ ਲੋਕਾਂ ਦੀ ਬਾਤ ਪ੍ਰਧਾਨ ਮੰਤਰੀ 15 ਅਗਸਤ ਦੇ ਭਾਸ਼ਣ ਵਿੱਚ ਲਾਲ ਕਿਲੇ ਤੋਂ ਲੋਕਾਂ ਦੀ ਆਵਾਜ਼ ਸੁਣਾਉਣਗੇ ਜਾਂ ਨਹੀਂ ਸੁਣਾਉਣਗੇ ਤਾਂ ਸਮਾਂ ਦੱਸੇਗਾ, ਪਰ ਇਹ ਜਿਹੜਾ ਉਹੀ ਆ ਨਾ ਕਿ ਸਾਨੂੰ ਰੋਕ ਨਹੀਂ ਸਕਦੀ ਤੂੰ।
ਜੀ ਬਿਲਕੁਲ।
ਸੋ ਇਹ ਪ੍ਰਧਾਨ ਮੰਤਰੀ ਸਾਹਿਬ ਦਾ ਜਿਹੜਾ ਨਜ਼ਰੀਆ ਪਹਿਲੀ ਵਾਰ 15 ਅਗਸਤ ਤੇ ਨਜ਼ਰ ਆਵੇ।
ਜੀ ਢਿੱਲੋਂ ਸਾਹਿਬ, ਅੱਗੇ ਉਪ ਰਾਸ਼ਟਰਪਤੀ ਦੀ ਗੱਲ ਕਰਾਂਗੇ। ਜਦੋਂ ਤੋਂ ਧਨਖੜ ਸਾਹਿਬ ਉਹਨਾਂ ਨੇ ਅਸਤੀਫਾ ਦਿੱਤਾ, ਉਦੋਂ ਤੋਂ ਬੜੇ ਸਵਾਲ ਖੜੇ ਹੋਏ ਨੇ। ਵਿਰੋਧੀ ਧਿਰਾਂ ਨੇ ਲਗਾਤਾਰ ਇਸ ਚੀਜ਼ ਤੇ ਹਮਲਾ ਬੋਲਿਆ, ਕਹਿੰਦੇ ਜਵਾਬ ਤਾਂ ਦਿਓ, ਆਖਰਕਾਰ ਧਨਖੜ ਅਸਤੀਫਾ ਜਿਹੜਾ ਸਾਹਿਬ ਕਿਉਂ ਦੇ ਗਏ? ਪਰ ਨਹੀਂ, ਕੋਈ ਬੋਲਿਆ ਨਹੀਂ ਇਸ ਮਾਮਲੇ ਤੇ। ਤਾਂ ਹੁਣ ਨਵੇਂ ਉਪ ਰਾਸ਼ਟਰਪਤੀ ਨੇ ਜਿਹੜੇ ਉਹ ਸਾਡੇ ਦੇਸ਼ ਨੂੰ ਮਿਲਨੇ ਨੇ। ਉਪ ਰਾਸ਼ਟਰਪਤੀ ਦੀ ਜਿਹੜੀ ਚੋਣ ਹੈ ਉਹ 9 ਸਤੰਬਰ ਨੂੰ ਹੋਣ ਜਾ ਰਹੀ ਹੈ, ਐਲਾਨ ਹੋ ਗਿਆ। ਕਿਵੇਂ ਦੇਖਦੇ ਹੋ ਰਾਜਸੀ ਖੇਮੇ ਦੇ ਪੱਖ ਤੋਂ? ਕਿਉਂਕਿ ਸੁਭਾਵਿਕ ਗੱਲ ਹੈ ਜਿਹਦੀ ਗਿਣਤੀ ਜ਼ਿਆਦਾ ਉਹਨਾਂ ਨੇ ਉਪ ਰਾਸ਼ਟਰਪਤੀ ਬਣਾ ਲੈਣਾ ਹੈ, ਪਰ ਰਾਜਸੀ ਪੱਧਰ ਤੋਂ ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਇੱਥੇ ਦੋ ਗੱਲਾਂ ਨੇ, ਕੁਝ ਤਾਂ ਪਤਾ ਹੀ ਹੈ ਕਿ ਕਿਹਨੇ ਬਣਨਾ। ਇਹ ਵੀ ਪਤਾ ਲੱਗਿਆਗਾ ਕਿ ਜਿਹੜਾ ਕੋਈ ਡਿਪਟੀ ਲੀਡਰ ਆ ਭਾਰਤ ਜਨਤਾ ਪਾਰਟੀ ਦਾ ਰਘੁਵੰਸ਼, ਸ਼ਾਇਦ ਉਹਨਾਂ ਤੇ ਗੁਨਾਹ ਪੈ ਸਕਦਾ। ਬਾਕੀ ਵੀ ਇਹਨਾਂ ਦੀ ਨਜ਼ਰ 'ਚ ਹੋਣਗੇ ਵੀ ਕਿਹੜੇ ਕਿਹੜੇ ਬੰਦਿਆਂ ਨੂੰ ਕਿਵੇਂ ਲੈ ਕੇ ਜਾਣਾ। ਆਮ ਤੌਰ ਤੇ ਗੋਟੀਆਂ ਬੜੇ ਮੌਕੇ ਤੇ ਜਾ ਕੇ ਖੋਲ੍ਹੀਆਂ ਜਾਂਦੀਆਂ ਨੇ, ਪਹਿਲਾਂ ਚੁੱਪ ਰੱਖਿਆ ਜਾਂਦਾ ਕਿ ਕਿਤੇ ਬੰਦਾ ਟੁੱਟ ਟੱਟ ਨਾ ਜਾਵੇ। ਸੋ ਹੁਣ 9 ਸਤੰਬਰ ਵਾਲੇ ਦਿਨ ਸਾਨੂੰ ਉਪ ਰਾਸ਼ਟਰਪਤੀ ਉਹਨਾਂ ਦੀ ਚੋਣ ਹੋਵੇਗੀ। ਉਹਦੇ ਬਾਰੇ ਜਿਹੜੀ ਅਧਿਸੂਚਨਾ, ਜਿਹਨੂੰ ਨੋਟੀਫਿਕੇਸ਼ਨ ਕਹਿੰਦੇ ਆ ਆਪਾਂ, ਉਹ ਕਹਿੰਦੇ 21 ਅਗਸਤ ਨੂੰ ਨਾ 7 ਅਗਸਤ ਨੂੰ ਜਾਰੀ ਹੋ ਜਾਏਗੀ ਤੇ 21 ਅਗਸਤ ਨੂੰ ਨਾਮਜ਼ਦਗੀਆਂ ਨੇ ਜਿਹੜੀਆਂ ਉਹ ਭਰੀਆਂ ਜਾ ਸਕਦੀਆਂ ਨੇ। ਤੇ ਫਿਰ 9 ਸਤੰਬਰ ਨੂੰ ਆਪਾਂ ਨੂੰ ਪਤਾ ਕਿ ਵਿਧਾਇਕਾਂ ਦੀਆਂ ਜਾਂ ਹੋਰ ਵੋਟਾਂ ਪੈਂਦੀਆਂ ਨੇ, ਉਹ ਵੋਟਾਂ ਜਿਹੜੀਆਂ ਨੇ 9 ਸਤੰਬਰ ਵਾਲੇ ਦਿਨ ਪੈਣਗੀਆਂ ਤੇ ਸ਼ਾਮ ਨੂੰ ਉਹਦਾ ਨਤੀਜਾ ਵੀ ਆ ਜਾਂਦਾ, ਕਿਉਂਕਿ ਵੋਟਾਂ ਕਿਹੜਾ ਕੋਈ ਜ਼ਿਆਦਾ ਹੁੰਦੀਆਂ ਨੇ, ਜਿਵੇਂ ਆਪਣੇ 117 ਹਲਕੇ ਨੇ, 117 ਵੋਟਾਂ ਹੀ ਨੇ।
ਜੀ।
ਸੋ ਇਸ ਮਾਮਲੇ ਦੇ ਵਿੱਚ 9 ਸਤੰਬਰ ਨੂੰ ਭਾਰਤ ਨੂੰ ਆਪਣਾ ਨਵਾਂ ਰਾਸ਼ਟਰਪਤੀ ਜਿਹੜਾ ਹੈਗਾ ਉਹ ਮਿਲ ਜਾਣਾ ਹੈ। ਔਰ ਅਜੇ ਤੱਕਰ ਇਹ ਮਿਸਟਰੀ ਬਣੀ ਹੋਈ ਹੈ ਕਿ ਸਾਡੇ ਸਾਬਕਾ ਉਪ ਰਾਸ਼ਟਰਪਤੀ ਜਿਹੜੇ ਧਨਖੜ ਸਾਹਿਬ ਸੀ, ਜਗਦੀਪ ਧਨਖੜ ਉਹਨਾਂ ਨੇ ਬੜੇ ਭੇਦ ਭਰੇ ਹਾਲਤਾਂ ਦੇ ਵਿੱਚ, ਅਜੇ ਤੱਕ ਉਹ ਮਿਸਟਰੀ ਹੈ ਨਾ, ਉਹ ਸੋਲਵ ਨਹੀਂ ਹੋਈ ਕਿ ਅਸਤੀਫਾ ਕਿਉਂ ਦਿੱਤਾ ਗਿਆ।
ਜੀ, ਸੋਲਵ ਨਹੀਂ ਹੋਈ ਜੀ,
ਭਾਵੇਂ ਪਤਾ ਸਾਰੇ ਰਾਜਸੀ ਲੋਕਾਂ ਨੂੰ ਹੈ, ਪਰ ਉਹ ਜਨਤਕ ਨਹੀਂ ਕੀਤਾ ਗਿਆ।
ਬਿਲਕੁਲ ਜੀ
ਜਿਵੇਂ ਉਹ ਕਹਿੰਦੇ ਆ ਨਾ, ਜੇ ਪਬਲਿਕ ਹੈ ਸਭ ਜਾਣਤੀ ਹੈ, ਪਬਲਿਕ ਨੂੰ ਘੱਟੋ ਘੱਟ ਉਹਦੇ ਬਾਰੇ ਗਿਆਨ ਹੈ।
ਜੀ, ਹੈ ਜੀ। ਢਿੱਲੋਂ ਸਾਹਿਬ, ਅੱਗੇ ਅੱਜ ਮੁੱਖ ਮੰਤਰੀ ਮਾਨ ਹੋਣਾ ਦੀ ਗੱਲ ਕਰਾਂਗੇ। ਅੱਜ ਫਾਜ਼ਿਲਕਾ ਪਹੁੰਚੇ ਸੀਗੇ। ਫਾਜ਼ਿਲਕਾ ਉੱਥੇ ਉਹਨਾਂ ਦੇ ਨਾਲ ਹੁਣ ਤਾਂ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਨੇ ਜਿਹੜੇ ਆਮ ਹੀ ਦਿਖਦੇ ਨੇ, ਸੋ ਕੇਜਰੀਵਾਲ ਵੀ ਅੱਜ ਉਹਨਾਂ ਦੇ ਨਾਲ ਸੀਗੇ। ਜਿੱਥੇ ਇੱਕ ਤਾਂ ਚਲੋ ਇਹ ਵੱਡਾ ਫੈਸਲਾ ਹੈ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਨਸ਼ਿਆਂ ਦੇ ਖਿਲਾਫ ਹੈ ਜਿਹੜੀ ਮੁਹਿੰਮ ਚਲਾਈ ਜਾਏਗੀ, ਪੜ੍ਹਾਇਆ ਜਾਏਗਾ, ਪਰ ਇੱਥੇ ਹੀ ਨਸ਼ਿਆਂ ਦੇ ਖਿਲਾਫ ਬੋਲਦੇ ਬਹੁਤ ਨਜ਼ਰ ਆਏ। ਗਰਜ ਬੜੀ ਵੱਡੀ ਸੀਗੀ ਤੇ ਸਿੱਧੀ ਨਿਸ਼ਾਨਾ ਜਿਹੜਾ ਸਿੱਧੇ ਤੌਰ ਤੇ ਉਹ ਮਜੀਠੀਆ ਤੇ ਸੀ। ਕਹਿੰਦੇ ਕਿ ਹੁਣ ਜਦੋਂ ਉਹਨਾਂ ਨੂੰ ਜੇਲ੍ਹ 'ਚ ਡੱਕਤਾ ਹੈ ਤਾਂ ਕਹਿੰਦੇ ਉਹਨਾਂ ਦੇ ਸਮਰਥਨ ਵਾਲੇ ਜਿਹੜੇ ਸੀਗੇ ਸਾਰੇ, ਅਕਾਲੀ ਦਲ, ਭਾਜਪਾ ਹੋ ਗਈ, ਕਾਂਗਰਸ ਹੋ ਗਈ, ਕਹਿੰਦੇ ਹੁਣ ਸਾਰੇ ਹੰਝੂ ਕਿਉਂ ਵਹਾ ਰਹੇ ਨੇ? ਸੋ ਵੱਡਾ ਜਿੱਥੇ ਵੀ ਜਾਂਦੇ ਨੇ ਬਿਕਰਮ ਮਜੀਠੀਆ ਉਹਨਾਂ ਨੂੰ ਨਹੀਂ ਬਖਸ਼ਦੇ ਇਹ ਜੀ।
ਚਲੋ ਬਿਕਰਮ ਮਜੀਠੀਆ ਨੂੰ ਨਾ ਬਖਸ਼ਣ, ਕਿਉਂਕਿ ਉਹ ਵੀ ਤਾਂ ਮੁੱਛਾਂ ਨੂੰ ਤਾ ਦਿੰਦੇ ਸੀ। ਕਈ ਵਾਰੀ ਆਪਣੇ ਪਿੰਡਾਂ 'ਚ ਕਤਲ ਹੋ ਜਾਂਦੇ ਸੀ ਕਿ ਫਲਾਣੇ ਨੇ ਫਲਾਣੇ ਨੂੰ ਦੇਖ ਕੇ ਮੁੱਛ ਮਰੋੜਤੀ। ਮੈਨੂੰ ਇੱਕ ਗੱਲ ਸਮਝ ਤੋਂ ਬਾਹਰ ਆ ਸਾਡੇ ਮੁੱਖ ਮੰਤਰੀ ਸਾਹਿਬ ਦੀ, ਨਾਂ ਨਹੀਂ ਲੈਂਦੇ। ਜਿਵੇਂ ਉਹ ਕਹਿੰਦੇ ਆ ਨਾ, ਲੱਸੀ ਦਾ ਸੜਿਆ ਦੁੱਧ ਨੂੰ ਨਾ ਦੁੱਧ ਦਾ ਸੜਿਆ ਲੱਸੀ ਨੂੰ ਫੂਕਾ ਮਾਰ ਮਾਰ ਪੀਂਦਾ ਹੈ। ਪਹਿਲਾਂ ਜਿਹੜੇ ਸਾਡੇ ਸੁਪਰੀਮੋ ਸਾਹਿਬ ਆਮ ਆਦਮੀ ਪਾਰਟੀ ਦੇ ਭੁਗਤ ਚੁੱਕੇ ਨੇ।
ਹੂੰ
ਨਸ਼ਿਆਂ ਦੇ ਮਾਮਲੇ 'ਚ ਵਿਕਰਮ ਸਿੰਘ ਮਜੀਠੀਆ ਤੋਂ ਲਿਖਤੀ ਮਾਫੀ ਮੰਗੀ ਸੀ, ਪਰ ਇਹਨਾਂ ਦੇ ਰਾਜ ਸਭਾ ਦੇ ਮੈਂਬਰ ਸੰਜੇ ਸਿੰਘ ਅੱਜ ਵੀ ਉਹ ਤਰੀਕਾਂ ਭੁਗਤ ਰਹੇ ਨੇ।
ਬਿਲਕੁਲ ਮੰਗੀ ਸੀ,
ਉਹ ਕਹਿੰਦਾ ਮੈਂ ਨਹੀਂ ਮੰਗਦਾ ਮਾਫੀ ਇਹਦੇ ਤੋਂ, ਅਦਾਲਤ ਜੋ ਮਰਜ਼ੀ ਕਰੇ।
ਹੂੰ
ਚਲੋ ਹੁਣ ਉਹ ਜ਼ੋਰ ਕਹਿੰਦੇ ਆ ਕਿ ਮਜੀਠੀਏ ਦੇ ਉੱਤੇ ਨਾਂ ਨਹੀਂ ਲੈਂਦੇ ਕਦੇ ਇਸ ਮਾਮਲੇ 'ਚ ਕਿ ਮਜੀਠੀਆ ਜਿਨ੍ਹਾਂ ਨੇ ਨਸ਼ੇ ਵੇਚੇ ਉਹ ਅੰਦਰ ਬੈਠੇ ਨੇ।
ਬਿਲਕੁਲ ਨਹੀਂ ਲੈਂਦੇ,
ਪਰ ਭਾਈ ਸਾਹਿਬ ਜਨਤਕ ਨੂੰ ਇਹ ਤਾਂ ਕਲੀਅਰ ਕਰ ਦਿਓ, ਜਿਹੜਾ ਪਰਚਾ ਦਰਜ ਕੀਤਾ ਮਜੀਠੀਏ ਤੇ ਉਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ,
ਜਾਇਦਾਦ ਦਾ, ਬਿਲਕੁਲ
ਤੇ ਨਸ਼ੇ ਵਾਲਾ ਪਰਚਾ ਕਿਉਂ ਨਾ ਦਰਜ ਕੀਤਾ ਨਾਲ? ਇਹ ਲੋਕ ਸਪਸ਼ਟੀਕਰਨ ਮੰਗਦੇ ਆ।
ਜੀ।
ਤੇ ਉੱਥੇ ਨਾਲ ਇਹ ਤੋਂ ਬਿਨਾਂ ਕਹਿੰਦੇ ਨਸ਼ਾ ਬਹੁਤ ਵਿਕ ਰਹਾ ਥਾ ਪੰਜਾਬ ਮੇਂ, ਹਮਾਰੀ ਸਰਕਾਰ ਆਈ ਹੈ। ਜਿਵੇਂ ਮੋਦੀ ਸਾਹਿਬ ਕਹਿੰਦੇ ਹੁੰਦੇ ਸੀ ਨਾ ਪਹਿਲਾਂ, आज से 70 साल में ऐसा नहीं हुआ जो ये आपके सेवक ने कुछ दिनों में कर दिया।
ਹੂੰ
ਕਈ ਵਾਰੀ ਬੀਜੇਪੀ ਵਾਲੇ ਪੁੱਛ ਲੈਂਦੇ ਸੀ ਵੀ ਮੋਦੀ ਸਾਹਿਬ ਤੁਸੀਂ ਨਾਲ ਤੇਲ ਅਟਲ ਬਿਹਾਰੀ ਵਾਜਪਾਈ ਦੇ 5 ਸਾਲਾਂ ਨੂੰ ਵੀ ਦੇ ਗਏ, ਵੀ ਅੱਜ ਤੱਕ ਤਾਂ ਕੁਝ ਹੋਇਆ ਨਹੀਂ।
ਦੇ ਗਏ,
ਮੈਂ ਹੀ ਹੁਣ, ਕਿਉਂਕਿ ਮੋਦੀ ਸਾਹਿਬ ਅਕਸਰ ਕਹਿੰਦੇ ਆ, ਉਹਨਾਂ ਨੇ ਲੋਕ ਸਭਾ 'ਚ ਵੀ ਕਿਹਾ ਮੈਂ ਤਾਂ ਬਾਇਓਲੋਜੀਕਲ ਨਹੀਂ ਹੂੰ।
ਹੂੰ
ਉਹਨਾਂ ਦੇ ਮਾਤਾ ਇੱਥੇ ਨੇ, ਆ ਪਿੱਛੇ ਜੇ ਉਹਨਾਂ ਦੀ ਡੈਥ ਹੋਈ ਹੈ, ਈਵਨ ਉਹਨਾਂ ਦੇ ਧਰਮ ਪਤਨੀ ਹੈਗੇ ਨੇ।
ਜੀ ਜੀ ਜੀ
ਕਿੰਨਾ ਚਿਰ ਇਕੱਠੇ ਰਹੇ ਨੇ ਨਹੀਂ ਰਹੇ ਨੇ ਇਹ ਤਾਂ ਤੱਕ ਨਹੀਂ ਆਪਾਂ ਕੁਝ ਕਹਿ ਸਕਦੇ, ਪਰ ਉਹ ਤਾਂ ਹੈ।
ਹੂੰ
ਹੁਣ ਬਾਇਓਲੋਜੀਕਲ ਮੋਦੀ ਸਾਹਿਬ ਕਿਵੇਂ ਹੋ ਗਏ ਇਹਦੇ ਨਹੀਂ ਸਮਝ ਆਉਂਦੀ। ਐਵੇਂ ਜਿਵੇਂ ਇਹ ਸੁਪਰੀਮੋ ਸਾਹਿਬ ਸਿਸੋਦੀਆ, ਸੋ ਉਹਨਾਂ ਨੇ ਅੱਜ ਨਸ਼ਿਆਂ ਬਾਰੇ ਤੇ ਵੀ ਅਸੀਂ ਪਲੱਸ 2 ਦੇ ਸਕੂਲਾਂ 'ਚ ਪੜ੍ਹਾਵਾਂਗੇ, ਪਰ ਮੈਨੂੰ ਪ੍ਰਭਜੋਤ ਇਹ ਗੱਲ ਦੱਸ ਦਿਓ, ਕਿੰਨੀਆਂ ਚੀਜ਼ਾਂ ਜਿਹੜੀਆਂ ਤੁਸੀਂ ਆਹ 3.5 ਸਾਲਾਂ 'ਚ ਅਨਾਉਂਸ ਕੀਤੀਆਂ, ਉਹਨਾਂ 'ਚੋਂ ਕਿੰਨੀਆਂ ਲਾਗੂ ਹੋਈਆਂ ਨੇ?
ਜੀ।
ਹਰ ਖੇਤਰ ਦੇ ਵਿੱਚ ਯੂ ਟਰਨ ਹੈ। ਜਦੋਂ ਵਿਰੋਧੀ ਤੁਹਾਡੇ ਤੇ ਇਹ ਸਵਾਲ ਚੁੱਕਦੇ ਆ, ਇਹ ਤਾਂ ਯੂ ਟਰਨ ਵਾਲੀ ਸਰਕਾਰ ਹੈ। ਮੈਂ ਅਕਸਰ ਇੱਕ ਛੋਟੀ ਉਦਾਹਰਨ ਦਿੰਦਾ ਹੁੰਦਾ, ਇਹਨਾਂ ਨੇ ਇੱਕ ਮਤਾ ਪਾਸ ਕੀਤਾ ਸੀ, ਇੱਕ ਮਤਲਬ ਵਿਧਾਨ ਸਭਾ ਦੇ ਵਿੱਚੋਂ ਪਾਸ ਕੀਤਾ ਕਿ ਜਿਹੜੇ ਨਾਬਾਲਗ ਬੱਚੇ ਨੇ, ਜੇ ਉਹ ਬੱਚੇ ਵਾਹਨ ਚਲਾਉਂਦੇ ਫੜੇ ਗਏ ਤਾਂ ਉਹਨਾਂ ਦੇ ਮਾਪਿਓ ਤੇ ਕੇਸ ਦਰਜ ਹੋਵੇਗਾ।
ਕੀਤਾ ਸੀ, ਬਿਲਕੁਲ ਜੀ।
ਕੀਤਾ ਸੀ ਨਾ? ਕੋਈ ਇੱਕ ਕੇਸ ਤੁਹਾਡੀ ਨੌਲੇਜ 'ਚ ਹੈ ਦਰਜ ਹੋਇਆ ਹੋਵੇ?
ਨਹੀਂ, ਬਿਲਕੁਲ
ਸਿੱਖਿਆ ਕ੍ਰਾਂਤੀ ਤਾਂ ਨਿਬੜ ਗਈ, ਉਹ ਤਾਂ ਬਹੁਤ ਜ਼ਿਆਦਾ ਆ ਗਈ।
ਨਿਬੜ ਗਈ।
ਇਹਨਾਂ ਦੇ ਜੇ ਕੋਈ ਕੰਮ ਕਰਦੇ ਆ ਤਾਂ ਭਾਵੇਂ ਇਹ ਨਹੀਂ ਮੈਂ ਕਹਿ ਸਕਦਾ 100% ਨੰਬਰ ਆ ਉਹਨਾਂ ਦਾ, ਪਰ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਕੁਛ ਨਾ ਕੁਛ ਲੱਗੇ ਰਹਿੰਦੇ ਆ।
ਜੀ।
ਹਾਂ, ਹੁਣ ਵਿਰੋਧੀ ਧਿਰ ਸਵਾਲ ਚੁੱਕਦੇ ਆ, ਜਿਹੜਾ ਉਹਨਾਂ ਨੇ ਉਹ ਡਾਕਟਰ ਤੇ ਮੈਡੀਕਲ ਸਟੂਡੈਂਟ ਪਹਿਲਾਂ ਉਹ ਆਪ ਹੀ ਲੱਗ ਗਿਆ ਇਨਕੁਆਇਰੀ ਕਰਾਉਣ, 9 ਬੰਦੇ ਨੂੰ ਇਨਕੁਆਇਰੀ ਦੇਤੀ ਤੇ ਆ ਹੁਣ ਜਦੋਂ ਇਨਕੁਆਇਰੀ ਦੁਬਾਰਾ ਕਰਾਈ ਹੈ ਉਹਦੇ ਵਿੱਚ ਮੈਡੀਕਲ ਸਟੂਡੈਂਟ ਵੀ ਅੜ ਗਿਆ।
ਅੜ ਗਿਆ, ਹਾਂਜੀ, ਜਲੰਧਰ ਵਾਲੇ ਕੇਸ 'ਚ।
ਇੱਕ ਇਹਨਾਂ ਨੇ ਬਰਖਾਸਤ ਕਰਤਾ, ਤਿੰਨ ਨੂੰ ਮੁਅੱਤਲ ਕੀਤਾ, ਤਾਂ ਕੁਝ ਕੀਤਾ ਤਾਂ ਹੈ ਨਾ।
ਹੂੰ ਜੀ।
ਅਸੀਂ ਸਾਰਿਆਂ ਨੂੰ ਹੀ ਕਹਿੰਦੇ ਆ ਕਿ ਸਾਨੂੰ ਉਹ ਚੀਜ਼ਾਂ ਦੱਸੋ ਜਿਹੜੀਆਂ ਤੁਸੀਂ ਕਰਕੇ ਦਿਖਾਈਆਂ ਨੇ, ਅਸੀਂ ਤੁਹਾਡੀਆਂ ਵੀ ਉਸੇ ਤਰ੍ਹਾਂ ਹਾਈਲਾਈਟ ਕਰਾਂਗੇ।
ਜੀ।
ਸਾਡਾ ਕਿਸੇ ਇੱਕ ਨਾਲ ਕੋਈ ਲਗਾਓ ਨਹੀਂ ਹੈ ਜਾਂ ਕੋਈ ਰਿਸ਼ਤੇਦਾਰੀ ਨਹੀਂ ਹੈ, ਪਰ ਜਿਹੜਾ ਕੋਈ ਬੰਦਾ ਕੰਮ ਕਰਦਾ ਉਹਦੇ ਬਾਰੇ ਅਸੀਂ ਜ਼ਰੂਰ ਬੋਲਦੇ ਹਾਂ। ਜੇ ਕੋਈ ਮਾੜਾ ਕਰਦਾ ਤੇ ਮਾੜਾ ਵੀ ਬੋਲ ਦਿੰਦੇ ਹਾਂ।
ਜੀ।
ਸੋ ਮੈਂ ਇਹ ਸਮਝਦਾ ਕਿ ਉਸ ਬੰਦੇ ਦੀਆਂ ਜਿਹੜੀਆਂ ਨੈਗੇਟਿਵ, ਘੱਟੋ ਘੱਟ ਆਪਣਾ ਮਨ 'ਚ ਉਹ ਹੈ, ਆਪਾਂ ਪੋਜ਼ਿਟਿਵ ਵੀ ਨੈਗੇਟਿਵ ਵੀ ਦੋਨਾਂ ਨੂੰ ਨਾਲ ਲੈ ਕੇ ਚੱਲਦੇ ਹਾਂ।
ਜੀ। ਢਿੱਲੋਂ ਸਾਹਿਬ, ਅੱਜ ਇੱਕ ਬਹੁਤ ਹੀ ਅਹਿਮ ਮਾਮਲੇ ਦੇ ਵਿੱਚ CBI ਅਦਾਲਤ ਜੋ ਮੋਹਾਲੀ ਹੈ ਉਸਨੇ ਫੈਸਲਾ ਸੁਣਾਇਆ। ਸੋ ਵੱਡਾ ਮਾਮਲਾ, 1993 ਤਰਨਤਾਰਨ ਦੇ ਵਿੱਚ ਫੇਕ ਐਨਕਾਊਂਟਰ ਹੋਏ ਸੀ। ਕੋਈ ਇੱਕ ਅੱਧਾ ਨਹੀਂ ਬਲਕਿ 7 ਫੇਕ ਐਨਕਾਊਂਟਰ ਹੈ ਜਿਹੜੇ ਉਹ ਪੁਲਿਸ ਵੱਲੋਂ ਕੀਤੇ ਗਏ ਸੀ। ਸੋ ਇਹਨਾਂ ਫੇਕ ਐਨਕਾਊਂਟਰਾਂ ਦੇ ਵਿੱਚ ਉਸ ਅਦਾਲਤ ਨੇ ਦੋਸ਼ੀ ਕਰਾਰ ਦੇ ਦਿੱਤੇ ਆ। ਟੋਟਲ 5 ਲੋਕਾਂ ਨੂੰ ਦੋਸ਼ੀ ਕਰਾਰ ਦਿੱਤਾ, 5 ਪੁਲਿਸ ਅਧਿਕਾਰੀਆਂ ਨੂੰ। ਦੇਖੋ ਸਿੱਧੂ ਸਾਹਿਬ, ਮਾਫ ਕਰਨਾ ਢਿੱਲੋਂ ਸਾਹਿਬ, ਪਹਿਲਾਂ ਤਾਂ ਲੰਬਾ ਸਮਾਂ ਹੋ ਗਿਆ, 32 ਸਾਲ ਲੱਗੇ ਇੱਥੋਂ ਤੱਕ ਆਉਣ ਦੇ ਲਈ, ਮਾਮਲਾ ਸੋਲਵ ਕਰਨ ਦੇ ਲਈ। ਲੋਕਾਂ ਨੂੰ ਹੁਣ ਉਮੀਦ ਬੱਝੀ ਹੈ ਤੇ ਸੋਮਵਾਰ ਨੂੰ ਫੈਸਲਾ ਆਉਣਾ ਇਸ ਤੇ। ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ?
ਦੇਖੋ ਪ੍ਰਭਜੋਤ, ਫੈਸਲਾ ਤਾਂ ਅਦਾਲਤ ਨੇ ਸੁਣਾਤਾ, ਸੋਮਵਾਰ ਨੂੰ ਸਜ਼ਾ ਦੱਸਣੀ ਹੈ ਵੀ ਕਿਹਨੂੰ ਕਿੰਨੀ ਕਿੰਨੀ ਹੋਣੀ ਹੈ।
ਜੀ।
ਦੋਸ਼ੀ ਕਰਾਰ ਦੇਤੇ, ਸੋਮਵਾਰ ਨੂੰ ਜਿਹੜਾ ਹੈਗਾ ਕੱਲ ਦਾ ਤੇ ਪਰਸੋਂ ਦਾ ਦਿਨ ਹੀ ਵਿੱਚ ਹੈ, ਪਤਾ ਉਹਨਾਂ ਨੂੰ ਵੀ ਲੱਗ ਗਿਆ। ਮਾਮਲਾ 302 ਹੈ, ਇਹਦੇ ਵਿੱਚ ਦੋ ਹੀ ਸਜ਼ਾਵਾਂ ਨੇ, ਜਾਂ ਉਮਰ ਕੈਦ ਜਾਂ ਫਾਂਸੀ।
ਜੀ।
ਮੇਰੇ ਖਿਆਲ ਜਿਹੜੀ ਉਮਰ ਕੈਦ ਹੈ ਉਹ ਜ਼ਿਆਦਾ ਸੋਚੀ ਜਾ ਸਕਦੀ,
ਚਾਂਸਸ ਜ਼ਿਆਦਾ ਨੇ,
ਕਿਉਂਕਿ ਬਹੁਤ ਸਾਰੇ ਮੁਲਕਾਂ ਦੇ ਵਿੱਚ ਕਿਸੇ ਨੂੰ ਮੌਤ ਦੇਣਾ ਉਹ ਮੰਨਿਆ ਨਹੀਂ ਜਾਂਦਾ ਕਿ ਯਾਰ ਇਹ ਗਲਤ ਹੈ। ਕਿਸੇ ਵੇਲੇ ਸਾਡੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਵੀ ਇਹ ਤੇ ਕਹਿਤਾ ਸੀ ਕਿ ਜੀ ਮਾਰ ਦੇਣਾ ਬੰਦੇ ਦਾ ਕੋਈ ਹੱਲ ਨਹੀਂ, ਉਹਨੂੰ ਸੁਧਾਰਨਾ ਹੱਲ ਹੈ। ਇਹ ਮਾਮਲਾ ਹੈਗਾ ਜੀ 1993 ਦਾ, ਤਰਨਤਾਰਨ 'ਚ ਹੋਏ ਫਰਜ਼ੀ ਮੁਕਾਬਲੇ, ਉਹਦੇ ਵਿੱਚੋਂ ਸਾਬਕਾ SSP, DSP ਸਮੇਤ 5 ਨੂੰ ਦੋਸ਼ੀ ਕਰਾਰ ਦੇਤਾ। ਇਹਦੇ ਵਿੱਚ ਕੁਝ ਬੰਦੇ ਮਾਰੇ ਵੀ ਗਏ ਹੈ। ਤਾਂ ਪਤਾ ਲੱਗਿਆ ਕਿ ਸੇਵਾ ਮੁਕਤ SP Bhupinderjit Singh, inspector Suba Singh, DSP Davinder Singh, ਸੇਵਾ ਮੁਕਤ ਇੰਸਪੈਕਟਰ ਰਘੁਵੀਰ ਸਿੰਘ ਤੇ ਗੁਲਬਰਗ ਸਿੰਘ, ਇਹਨਾਂ ਨੂੰ ਧਾਰਾ 302, 120 ਵੀ ਸਾਜ਼ਿਸ਼, ਇਹਦੇ ਤਹਿਤ ਇਹਨਾਂ ਨੂੰ ਦੋਸ਼ੀ ਕਰਾਰ ਦੇਤਾ ਤੇ ਸੋਮਵਾਰ ਨੂੰ ਇਹਨਾਂ ਨੂੰ ਸਜ਼ਾ ਸੁਣਾਈ ਜਾਵੇਗੀ। 7 ਜਵਾਨ ਮਾਰੇ ਗਏ ਸੀ ਐਸਪੀਓ, ਪਤਾ ਨਹੀਂ ਇਹਨਾਂ ਕੋਲ ਕਿੱਥੋਂ ਇਹਨਾਂ ਫਿਰ ਸੀ। ਐਸਪੀਓ ਦਾ ਤਾਂ ਇਹਨਾਂ ਦੇ ਆਪਦੇ ਮੁਲਾਜ਼ਮ ਹੀ ਸੀਗੇ ਇੱਕ ਕਿਸਮ ਦੇ, ਤੇ ਉਹਨਾਂ ਨੌਜਵਾਨਾਂ ਨੂੰ ਉਹਨਾਂ ਦੇ ਘਰਾਂ 'ਚੋਂ ਚੁੱਕਿਆ ਸੀ, ਗੈਰ ਕਾਨੂੰਨੀ ਹਿਰਾਸਤ 'ਚ ਰੱਖ ਕੇ ਅਣਮਨੁੱਖੀ ਤਸ਼ੱਦਦ ਕੀਤਾ, ਘਰਾਂ 'ਚ ਲਿਜਾਇਆ ਗਿਆ, ਪੈਸੇ ਵਸੂਲਣ ਲਈ ਮਜਬੂਰ ਕੀਤਾ, ਤਸੀਹੇ ਦਿੱਤੇ। ਇਹ ਕਿੱਥੋਂ ਕਿੱਥੋਂ ਦੇ ਨੇ? ਥਾਣਾ ਤਰਨਤਾਰਨ, ਵੈਰੋਵਾਲ, ਸਰਹਾਲੀ, ਇਹ FIR ਦੇ ਵਿੱਚ ਹੈ। 4 ਐਸਪੀਓ ਨੂੰ, 4 ਨੂੰ ਐਸਪੀਓ ਪੋਸਟਾਂ ਤੇ ਤਾਇਨਾਤ ਕੀਤਾ ਗਿਆ ਸੀ। ਮਾਰੇ ਗਏ 7 ਲੋਕਾਂ ਚੋਂ 4 ਪੰਜਾਬ ਸਰਕਾਰ ਦੇ ਐਸਪੀਓ ਸਨ। ਉਹਨਾਂ ਨੂੰ ਅੱਤਵਾਦੀ ਕਹਿ ਕੇ ਕਥਿਤ ਝੂਠੇ ਮੁਕਾਬਲੇ 'ਚ ਮਾਰ ਦਿੱਤਾ ਗਿਆ। 33 ਸਾਲ ਬਾਅਦ ਇਹ ਮਾਮਲਾ ਸਾਹਮਣੇ ਆਇਆ। 10 ਪੁਲਿਸ ਮੁਲਾਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ, ਦੋਸ਼ੀ ਬਣਾਇਆ ਗਿਆ ਸੀ ਇਹਦੇ 'ਚ ਸੀਬੀਆਈ ਨੇ।
ਟੋਟਲ ਜੀ,
ਹਾਂ ਟੋਟਲ, ਕਿਉਂਕਿ ਉਸ ਤੋਂ ਬਾਅਦ ਇਹ ਮਾਮਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸੀਬੀਆਈ ਨੂੰ ਮਾਰਕ ਕਰਤਾ ਸੀ। ਸੀਬੀਆਈ ਦੀ ਤਫਤੀਸ਼ ਭਾਵੇਂ ਲੰਬੀ ਹੁੰਦੀ ਆ, ਪਰ ਉਹ ਕਿਸੇ ਨਾ ਕਿਸੇ ਸਿਰੇ ਜਾ ਪਹੁੰਚਦੇ ਨੇ।
ਪਹੁੰਚਦਾ ਹੈ।
ਇਹਨਾਂ ਚੋਂ 5 ਦੀ ਮੁਕੱਦਮੇ ਦੌਰਾਨ ਹੀ ਸੁਣਵਾਈ ਦੌਰਾਨ ਮੌਤ ਹੋ ਗਈ। ਹੁਣ ਤੁਸੀਂ ਮੈਨੂੰ ਸਵਾਲ ਕੀਤਾ ਸੀ 33 ਸਾਲ, 33 ਸਾਲ ਤੇ ਤੁਸੀਂ ਕਦੇ ਕਵਿਤਾ ਪੜ੍ਹੀ ਹੈ ਉਹਨਾਂ ਦੀ, ਪਾਤਰ ਸਾਹਿਬ ਦੀ?
ਸੁਰਜੀਤ ਪਾਤਰ ਉਹਨਾਂ ਦੇ, ਹਾਂਜੀ।
ਇਸ ਅਦਾਲਤ ਵਿੱਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਥੱਕ ਗਏ। ਆਖੋ ਇਹਨਾਂ ਨੂੰ ਕਿ ਇਹ ਉਜੜੇ ਘਰੀਂ ਜਾਣ, ਕਿੰਨਾ ਕੁ ਚਿਰ ਹੋਰ ਇੱਥੇ ਖੜੇ ਰਹਿਣਗੇ।
ਬਿਲਕੁਲ।
ਸੋ 33 ਸਾਲ, 3 ਦਹਾਕਿਆਂ ਤੋਂ ਵੱਧ ਸਮਾਂ, 3.25 ਦਹਾਕੇ। ਤਾਂ ਇਹ ਕਹਾਣੀ ਕਹਿੰਦੇ ਪੁਲਿਸ ਨੇ ਜੋ ਪੇਸ਼ ਕੀਤੀ ਸੀ, ਇੱਕ ਨੌਜਵਾਨ ਮੰਗਲ ਸਿੰਘ ਨੂੰ ਰਿਕਵਰੀ ਲਈ ਲਿਜਾਇਆ ਜਾ ਰਿਹਾ ਸੀ ਤੇ ਇਹਨਾਂ ਨੂੰ ਦੂਜੇ ਮਾਮਲੇ 'ਚ ਕਿਹਾ ਕਿ ਨਾਕਾਬੰਦੀ ਕੀਤੀ ਗਈ ਸੀ, ਕੁਝ ਲੋਕ ਆਏ, ਰੁਕੇ ਨਹੀਂ, ਇਸ ਦੌਰਾਨ ਦੋਵਾਂ ਪਾਸਿਆਂ ਤੋਂ ਗੋਲੀ ਚੱਲੀ ਤੇ 3 ਲੋਕ ਮਾਰੇ ਗਏ। ਸੁਪਰੀਮ ਕੋਰਟ ਦੇ ਹੁਕਮਾਂ ਤੇ, ਆਪਾਂ ਹਾਈ ਕੋਰਟ ਕਿਹਾ ਸੀ, ਸੁਪਰੀਮ ਕੋਰਟ ਦੇ ਹੁਕਮਾਂ ਤੇ ਇਹ ਜਾਂਚ ਹੈ ਜਿਹੜੀ ਉਹ ਸ਼ੁਰੂ ਇਹਨਾਂ ਨੂੰ ਕੀਤੀ ਗਈ ਸੀ।
ਉਹ ਸ਼ੁਰੂ ਹੋਈ ਸੀ,
10 ਲੋਕ ਮੁਕੱਦਮੇ ਦੌਰਾਨ 5 ਦੀ ਆਪਾਂ ਦੱਸਿਆ ਵੀ ਮੌਤ ਹੋ ਗਈ ਹੈ। ਸੋ ਇਹਦੇ ਵਿੱਚ ਜਿਹੜੇ ਇਹ ਬਾਕੀ ਪੁਲਿਸ ਕਰਮਚਾਰੀ ਨੇ, ਜਿਵੇਂ ਇੰਸਪੈਕਟਰ ਸੂਬਾ ਸਿੰਘ, DSP Davinder Singh, ਸੇਵਾ ਮੁਕਤ ਇੰਸਪੈਕਟਰ ਰਘਵੀਰ ਸਿੰਘ ਅਤੇ ਗੁਲਬਰਗ ਸਿੰਘ ਸ਼ਾਮਲ ਨੇ। ਤੇ ਦੂਜੇ ਦੇ ਵਿੱਚ ਜਿਹੜਾ ਸੀ ਜੀ, ਉਹਦੇ ਵਿੱਚ ਵੀ ਜਿਹੜਾ ਕੁਛ ਤਾਂ ਇੱਕ ਸਾਂਝੇ ਤੌਰ ਤੇ ਹੀ ਨੇ, ਕੁਛ ਦੂਜੇ ਨੇ। ਇਹਨਾਂ ਦੇ ਉੱਤੇ ਵੀ ਉਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਸਰਬਜੀਤ ਸਿੰਘ ਸੱਭਾ, ਗੁਰਸੇਵਕ ਸਿੰਘ, ਉੱਥੇ ਵੀ DSP Bhupinder Singh ਸੀ, ਨਾਲ ਉਹਦੇ ਜਿਹੜਾ ਸੀਗਾ ਰਘੁਵੀਰ ਸਿੰਘ, ASI Davinder Singh, ਇਹ ਸਾਰੇ ਜਿਹੜੇ ਹੈਗਾ ਉਹਨਾਂ ਚੋਂ 5 ਨੂੰ ਹੁਣ ਸੋਮਵਾਰ ਵਾਲੇ ਦਿਨ ਸਜ਼ਾ ਸੁਣਾਈ ਜਾਏਗੀ ਕਿ ਸਜ਼ਾ ਕਿੰਨੀ ਹੈ। ਮੈਂ ਤੁਹਾਨੂੰ ਆਪਣੇ ਅੰਦਾਜ਼ੇ ਨਾਲ ਦੱਸਤਾ ਕਿ ਇਹਦੇ ਵਿੱਚ ਉਮਰ ਕੈਦ ਹੋਣੀ ਹੋਣੀ।
ਜੀ। ਢਿੱਲੋਂ ਸਾਹਿਬ, ਅੱਗੇ ਗੱਲ ਕਰਾਂਗੇ ਤਖਤ ਸ੍ਰੀ ਪਟਨਾ ਸਾਹਿਬ ਦੀ। ਤਖਤ ਸ੍ਰੀ ਪਟਨਾ ਸਾਹਿਬ ਦਾ ਉੱਚ ਪੱਧਰੀ ਵਫਦ ਹੈ ਜਿਹੜਾ ਉਹ ਜਾ ਕੇ ਨਿਤਿਸ਼ ਕੁਮਾਰ ਹੁਣਾਂ ਨੂੰ ਮਿਲਦਾ ਹੈ ਤੇ ਇਸ ਦੌਰਾਨ ਖਾਸ ਤੌਰ ਤੇ ਗੱਲਬਾਤ ਹੁੰਦੀ ਹੈ, ਜਿਸ ਤੋਂ ਬਾਅਦ ਨਿਤਿਸ਼ ਕੁਮਾਰ ਨੇ ਉਹ ਐਗਰੀ ਕਰਦੇ ਨੇ ਕਿ ਉਹ ਇੱਕ ਵੱਡੇ ਨਗਰ ਕੀਰਤਨ ਦਾ ਹਿੱਸਾ ਬਣਨਗੇ। ਕੀ ਇਹ ਸਾਰਾ ਮਾਮਲਾ, ਉੱਚ ਪੱਧਰੀ ਵਫਦ ਜਿਹੜਾ ਪਹੁੰਚਿਆ ਸੀ, ਕੀ ਗੱਲਬਾਤ ਹੋਈ ਹੈ ਤੇ ਨਿਤਿਸ਼ ਕੁਮਾਰ ਹੁਣੀ ਕਿਵੇਂ ਰਾਜ਼ੀ ਹੋਏ ਇਸ ਨਗਰ ਕੀਰਤਨ ਦਾ ਹਿੱਸਾ ਬਣਨ ਦੇ ਲਈ? ਜੀ।
ਦੇਖੋ ਪ੍ਰਭ, ਮੈਂ ਤੁਹਾਨੂੰ ਇੱਕ ਗੱਲ ਕਹਾਂ ਕਿ ਜਿਹੜੇ ਨਿਤੀਸ਼ ਕੁਮਾਰ ਨੇ ਨਾ, ਉਹਨਾਂ ਦੀ ਸ਼ਰਧਾ ਬਹੁਤ ਹੈ ਸਿੱਖੀਜ਼ਮ ਦੇ ਵਿੱਚ। ਪਿੱਛੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤੇ ਹੋਰ ਜਿਹੜੇ ਗੁਰਪੁਰਬ ਉੱਥੇ ਮਨਾਏ ਜਾਂਦੇ ਆ, ਤੁਸੀਂ ਕਦੇ ਜਾ ਕੇ ਦੇਖਿਓ, ਉਹਨਾਂ ਸਮਾਗਮਾਂ ਦੇ ਵਿੱਚ ਉਨੇ ਦਿਨ ਸ਼ਾਮ ਵਾਲੇ 'ਚ ਨਿਤੀਸ਼ ਕੁਮਾਰ 3 ਤੋਂ 4 ਘੰਟੇ ਹਾਜ਼ਰੀ ਭਰਦੇ ਹੀ ਭਰਦੇ ਆ। ਨਿਤੀਸ਼ ਕੁਮਾਰ ਨੂੰ ਮਿਲਣ ਵਾਸਤੇ ਗਏ ਤਖਤ ਪਟਨਾ ਸਾਹਿਬ ਦੀ ਉੱਚ ਪੱਧਰੀ ਵਫਦ, ਉਹਦੇ ਵਿੱਚ ਕੌਣ ਸੀ ਜੀ? ਉਹਦੇ ਵਿੱਚ ਸਕੱਤਰ ਇੰਦਰਜੀਤ ਸਿੰਘ, ਇਹਨਾਂ ਦੇ ਹੋਰ ਅਹੁਦੇਦਾਰ ਜਿਨ੍ਹਾਂ 'ਚ ਪ੍ਰਧਾਨ ਜਗਜੋਤ ਸਿੰਘ ਸੋਹੀ, ਮੀਤ ਪ੍ਰਧਾਨ ਗੁਰਵਿੰਦਰ ਸਿੰਘ, ਮੈਂਬਰ ਹਰਪਾਲ ਸਿੰਘ ਜੌਹਲ, ਜਸਵੀਰ ਸਿੰਘ ਆਦਿ। ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਨ ਜਿਹੜਾ ਇਸੇ ਸਾਲ 25 ਨਵੰਬਰ ਨੂੰ ਮਨਾਇਆ ਜਾ ਰਿਹਾ ਹੈ, ਵੈਸੇ ਤਾਂ ਵਿਸ਼ਵ ਪੱਧਰ ਤੇ ਮਨਾਇਆ ਜਾ ਰਿਹਾ ਹੈ ਤੇ ਵੱਡਾ ਸਮਾਗਮ 25 ਨਵੰਬਰ ਨੂੰ ਦਿੱਲੀ ਦੇ ਵਿੱਚ ਲਾਲ ਕਿਲੇ ਦੇ ਸਾਹਮਣੇ, ਕਿਉਂਕਿ ਗੁਰਦੁਆਰਾ ਸੀਸਗੰਜ ਸਾਹਿਬ ਜਿੱਥੇ ਗੁਰੂ ਸਾਹਿਬ ਸ਼ਹੀਦ ਹੋਏ ਸੀ, ਉਹ ਵੀ ਲਾਲ ਕਿਲੇ ਦੇ ਬਿਲਕੁਲ ਸਾਹਮਣੇ ਹੈ।
ਉੱਥੇ ਸਮਾਗਮ ਹੁੰਦੇ ਆ। ਪਿਛਲੀ ਵਾਰੀ ਵੀ ਜਦੋਂ ਸਮਾਗਮ ਹੋਏ ਤਾਂ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਤੇ ਹੁਣ ਤਾਂ ਉੱਥੇ ਭਾਰਤੀ ਜਨਤਾ ਪਾਰਟੀ ਦੀ ਮੁੱਖ ਮੰਤਰੀ ਵੀ ਹੈ ਬੀਬੀ ਰੇਖਾ ਗੁਪਤਾ, ਇਹ ਸਾਰਿਆਂ ਨੇ ਉੱਥੇ ਜਾਣਾ ਹੈ। ਪਰ ਇੱਕ ਨਗਰ ਕੀਰਤਨ ਆ ਰਿਹਾ ਹੈ, ਜਿਹੜਾ ਨਗਰ ਕੀਰਤਨ 31 ਅਗਸਤ ਨੂੰ ਇਹ ਤਖਤ ਸ੍ਰੀ ਪਟਨਾ ਸਾਹਿਬ ਤੋਂ ਰਵਾਨਾ ਹੋਏਗਾ। 5 ਦਿਨ ਇਸ ਨੇ ਚੱਲਣਾ ਹੈ ਤੇ 5 ਦਿਨਾਂ ਤੋਂ ਬਾਅਦ ਸਤੰਬਰ ਨੂੰ, ਸ਼ਾਇਦ 4 ਸਤੰਬਰ ਸ਼ਾਮ ਹੈ, ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਆ ਕੇ ਸਮਾਪਤ ਹੋਏਗਾ
ਜੀ।
ਜਦੋਂ ਸ਼ੁਰੂਆਤ ਹੋਣੀ ਹੈ ਤਾਂ ਇਹ ਸਾਰੇ ਆਦਰ ਸਹਿਤ ਮੁੱਖ ਮੰਤਰੀ ਬਿਹਾਰ ਨਤੀਸ਼ ਕੁਮਾਰ ਹੋਰਾਂ ਨੂੰ ਸੱਦਾ ਪੱਤਰ ਦੇਣ ਗਏ ਸੀ। ਉਹਨਾਂ ਨੇ ਖਿੜੇ ਮੱਥੇ ਕਬੂਲ ਕੀਤਾ ਤੇ ਉਹਨਾਂ ਨੇ ਕਿਹਾ ਕਿ ਮੈਂ ਆਵਾਂਗਾ। ਸ਼ਾਇਦ ਉਹਨਾਂ ਨੇ ਇਹ ਗੱਲ ਵੀ ਕਬੂਲੀ ਹੈ ਕਿ ਤੁਸੀਂ ਮੈਨੂੰ ਇੱਥੋਂ ਨਾ ਵਿਦਾ ਕਰ ਦਿਓ ਹਾਂ, ਤੇ ਮੈਂ ਜਿੱਥੋਂ ਤੱਕ ਚਾਹਿਆ ਮੈਂ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਅੱਗੇ ਵੀ ਜਾਵਾਂਗਾ
ਜੀ। ਜੀ।
ਸੋ ਬਹੁਤ ਵੱਡੀ ਗੱਲ ਹੈ ਕਿ ਨਤੀਸ਼ ਕੁਮਾਰ ਨੂੰ ਵੈਸੇ ਤਾਂ ਉਹਨੂੰ ਸੁਸ਼ਾਸਨ ਬਾਬੂ ਕਹਿੰਦੇ ਆ, ਉਹਦੇ ਬਾਰੇ ਚਲੋ ਅੱਜ ਉਸ ਤਰ੍ਹਾਂ ਦੀ ਗੱਲ ਨਾ ਕਰੀਏ ਤਾਂ ਚੰਗੀ ਹੈ। ਸੋ ਨਤੀਸ਼ ਕੁਮਾਰ ਹੋਰਾਂ ਨੇ ਸੱਦਾ ਪੱਤਰ ਕਬੂਲ ਕਰ ਲਿਆ। ਉਹ ਨਗਰ ਕੀਰਤਨ ਦੀ ਸ਼ੁਰੂਆਤ ਕਰਾਉਣ ਵਾਸਤੇ ਇਹਦਾ ਨਾਂ ਰੱਖਿਆ ਗਿਆ ਜਾਗਰਤੀ ਯਾਤਰਾ ਭਾਵ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਉਂ ਕੁਰਬਾਨੀ ਦਿੱਤੀ, ਉਹ ਜਾਗਰਤੀ ਅਤੇ ਇੱਕ ਉਹਦੇ ਨੂੰ ਦਿਸਦੀਆਂ ਹੋਈਆਂ ਤਸਵੀਰਾਂ ਦੀ ਪ੍ਰਦਰਸ਼ਨੀ ਵੀ ਨਾਲ ਨਾਲ ਚੱਲੇਗੀ।
ਜੀ। ਜੀ ਢਿੱਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ, ਗੱਲਬਾਤ ਕੀਤੀ।
ਮਿਹਰਬਾਨੀ, ਸ਼ੁਕਰੀਆ
ਜੀ। ਸੋ ਇਹ ਸਨ ਜਸਪਾਲ ਸਿੰਘ ਢਿੱਲੋਂ, ਜਿਨ੍ਹਾਂ ਨੇ ਵਿਸਥਾਰਪੂਰਵਕ ਗੱਲਬਾਤ ਹੈ ਜਿਹੜੀ ਉਹ ਅੱਜ ਦੀਆਂ ਗਤੀਵਿਧੀਆਂ ਦੇ ਬਾਰੇ ਕੀਤੀ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਤੁਸੀਂ ਸਾਡੇ ਨਾਲ ਜੁੜੇ, ਗੱਲਬਾਤ, ਪ੍ਰੋਗਰਾਮ ਅਖੀਰ ਤੱਕ ਸੁਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।